ਕਹਿੰਦੇ ਆ ਨਾ, ਕਰਮ ਬੰਦੇ ਦੇ ਮੂਹਰੇ ਆ ਹੀ ਜਾਂਦੇ ਹੁੰਦੇ ਆ। ਤੁਸੀਂ ਸਾਰਿਆਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲੀ ਵੀਡੀਓ ਦੇਖੀ ਹੋਣੀ, ਮੁਆ ਕਰਦੇ ਦੀ। ਬਾਬਿਓ, ਦੋ ਇਹਦੇ 'ਚ ਪਹਿਲੂ ਨਿਕਲਦੇ ਪਏ ਆ। ਪਹਿਲਾਂ ਤਾਂ ਕਈ ਲੋਕ ਕਹਿ ਰਹੇ ਆ ਵੀ ਹਾਂ ਵੀ ਕਿੱਥੇ ਆ ਪੰਜਾਬ ਦੇ ਯੋਧੇ, ਪੰਜਾਬ ਸਾਫ਼ ਕਰਨ ਨੂੰ ਫਿਰਦੇ ਹੋ, ਆਪ ਚੁੰਮੀਆਂ ਆਪ ਪੱਪੀਆਂ ਕਰਦੇ ਫਿਰਦੇ ਹੋ, ਆਪ ਪੁੱਚੀਆਂ ਬੁੱਗੀਆਂ ਕਰਦੇ ਫਿਰਦੇ ਹੋ। ਦੂਜੇ ਪਾਸੇ ਲੋਕੀ ਕਹਿ ਰਹੇ ਆ AI ਆ, ਉਹਦੀ ਪਰਸਨਲ ਲਾਈਫ ਆ, ਤੁਸੀਂ ਕੌਣ ਹੁੰਦੇ ਹੋ, ਬੰਦਾ ਪਰਸਨਲ ਲਾਈਫ 'ਚ ਜੋ ਮਰਜ਼ੀ ਕਰੇ, ਇਹ ਕਰੇ, ਉਹ ਕਰੇ। ਅੱਛਾ, ਜੇ ਇਦਾਂ ਸੋਚੀਏ ਫਿਰ ਤਾਂ ਕੁੱਲੜ ਪੀਜ਼ੇ ਵਾਲਿਆਂ ਦੀ ਵੀ ਪਰਸਨਲ ਲਾਈਫ ਸੀਗੀ। ਮੰਨ ਲਿਆ ਕਮਲ ਕੌਰ ਗਲਤ ਸੀਗੀ, ਸੋਸ਼ਲ ਮੀਡੀਆ ਤੇ ਕੁੱਲੜ ਪੀਜ਼ੇ ਵਾਲੇ ਤਾਂ ਨਹੀਂ ਲੁੱਚਪੁਣਾ ਫੈਲਾਉਂਦੇ, ਵਲਗੈਰਿਟੀ ਉਹ ਤਾਂ ਨਹੀਂ ਸੀ ਫੈਲਾਉਂਦੇ, ਉਹ ਤਾਂ ਆਪਣਾ ਕੰਮ ਕਰਦੇ ਪਏ ਸੀਗੇ ਨਾ। ਉਹਨਾਂ ਦੀ ਤਾਂ ਪਰਸਨਲ ਲਾਈਫ ਸੀਗੀ, ਪਰਸਨਲ ਰੀਲ ਉਹਨਾਂ ਦੇ ਫੋਨ 'ਚੋਂ ਕਿਸੇ ਨੇ ਸ਼ੇਅਰ ਕਰਤੀ ਸੀਗੀ, ਫਿਰ ਉਹਨਾਂ ਨੂੰ ਹਜੇ ਤੱਕ ਕਿਉਂ ਲੋਕੀ ਜਲੀਲ ਕਰਦੇ ਆ? ਲੋਕਾਂ ਦਾ ਅੱਜਕੱਲ੍ਹ ਕੋਈ ਸਟੈਂਡ ਨਹੀਂ ਰਿਹਾ, ਨਾ ਸਹੀ ਨੂੰ ਸਹੀ ਕਹਿ ਰਿਹਾ ਬੰਦਾ, ਨਾ ਗਲਤ ਨੂੰ ਗਲਤ ਕਹਿ ਰਿਹਾ। ਪਰ ਜਿਹੜੀ ਲਹਿਰ ਚੱਲਦੀ ਪਈ ਆ, ਬੰਦਾ ਡਰ ਦੇ ਮਾਰੇ ਉਹਨੂੰ ਤੋੜਦਾ ਹੀ ਨਹੀਂ। ਮੈਂ ਚਾਰ ਪੰਜ ਰੀਲਾਂ ਪਾਈਆਂ ਸੀਗੀਆਂ ਜਿਸ 'ਚ ਮੈਂ ਜਮਾਂ ਸੱਚੀਆਂ ਗੱਲਾਂ ਕੀਤੀਆਂ ਸੀਗੀਆਂ। YouTube channel ਪੁਰਸ਼ਾਰਥ ਸ਼ਰਮਾ ਤੇ ਵੀ ਵੀਡੀਓ ਪਾਈ ਹੋਈ ਹੈ ਕਮਲ ਕੌਰ ਵਾਲੀ, ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲੀ, ਜਾ ਕੇ ਜਰੂਰ ਦੇਖਿਓ। ਅਸੀਂ ਉਹ ਨਹੀਂ ਹੈਗੇ ਜਿਹੜੇ ਲਹਿਰ ਨੂੰ ਦੇਖ ਕੇ ਆਪਣੇ ਵਿਊਜ਼ ਬਦਲ ਦਿੰਦੇ ਆ। 2 ਲੱਖ ਲੋਕਾਂ ਦਾ ਪਰਿਵਾਰ ਸਿਰਫ ਇਸ ਕਰਕੇ ਜੁੜਿਆ ਕਿਉਂਕਿ ਸੱਚ ਬੋਲਣ ਦੀ ਜੁਰਤ ਰੱਖੀ ਹੋਈ ਹੈ। ਸੋਸ਼ਲ ਮੀਡੀਆ ਤੇ ਆਪਾਂ ਇਦਾਂ ਬਣਦੇ ਪਏ ਆ ਵੀ ਅਸੀਂ ਸਾਰਾ ਖਤਮ ਕਰ ਦਾਂਗੇ ਜੀ, ਪੰਜਾਬ ਆਪਾਂ ਸੁਧਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਰਿਐਲਿਟੀ 'ਚ ਆਪਾਂ ਕੀ ਕਰਦੇ ਪਏ ਆ? ਦੁੱਧ ਨਾਲ ਧੁਲਿਆ ਹੋਇਆ ਕੋਈ ਵੀ ਨਹੀਂ ਹੈਗਾ। ਬਹੁਤ ਧਿਆਨ ਨਾਲ ਮੈਚੁਰ ਹੋ ਕੇ ਗੱਲ ਸਮਝਿਓ। ਹਰ ਬੰਦਾ ਇੱਥੇ ਪੂਰਾ ਠਰਕੀ ਆ, ਹਰ ਬੰਦਾ ਇੱਥੇ ਪੂਰਾ ਸਵਾਦ ਲੈਣ ਨੂੰ ਫਿਰਦਾ, ਹਰ ਬੰਦਾ ਇੱਥੇ ਐਂ ਕਰਦਾ ਮੇਰਾ ਕੰਮ ਨਿਕਲ ਜੇ ਬਸ, ਦੂਜਿਆਂ ਦਾ ਇਹ ਹੋ ਜੇ। ਪਤਾ ਨਹੀਂ ਹੁਣ ਵੀਡੀਓ ਅਸਲੀ ਆ, ਫੇਕ ਆ, ਕਮੈਂਟ ਕਰਕੇ ਜਰੂਰ ਦੱਸ ਦਿਓ ਗੱਲ ਸਹੀ ਆ ਕਿ ਨਹੀਂ। ਕੋਈ ਨਹੀਂ ਇੱਥੇ ਸੁਧਰਿਆ ਹੋਇਆ, ਸਾਰੇ ਹੀ ਇੱਕ ਤੋਂ ਇੱਕ ਨੇ। ਸੱਚ ਬੋਲਣ ਦੀ ਤੇ ਸੱਚ ਸੁਣਨ ਦੀ ਜੁਰਤ ਰੱਖਿਆ ਕਰੋ। ਰਾਮ ਰਾਮ ਜੀ।